Welcome to our channel Easy Teaching. ਹਾਂਜੀ, ਅੱਜ ਆਪਾਂ ਇਸ ਵੀਡੀਓ ਵਿੱਚ Past Perfect Continuous Tense ਬਾਰੇ ਪੜਾਂਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਇੱਕ ਰਿਕੁਐਸਟ ਹੈ, ਇੱਕ ਬੇਨਤੀ ਹੈ ਜੀ, ਜੇ ਅਜੇ ਤੱਕ ਤੁਸੀਂ ਸਾਡਾ ਚੈਨਲ subscribe ਨਹੀਂ ਕੀਤਾ ਤਾਂ ਪਲੀਜ਼ ਚੈਨਲ ਨੂੰ subscribe ਜ਼ਰੂਰ ਕਰ ਲੈਣਾ ਜੀ, ਕਿਉਂਕਿ ਇਸ ਚੈਨਲ ਤੇ ਆਪਾਂ english ਅਤੇ ਮੈਥ ਨਾਲ ਰਿਲੇਟਡ ਸਾਰੀਆਂ ਕਲਾਸਾਂ ਦੀਆਂ ਸਾਰੀਆਂ ਵੀਡੀਓਜ਼ ਅਪਲੋਡ ਕਰਦੇ ਰਹਿੰਦੇ ਹਾਂ ਅਤੇ ਸਟਿਚਿੰਗ ਨਾਲ ਰਿਲੇਟਡ ਵੀਡੀਓਜ਼ ਵੀ ਅਪਲੋਡ ਕਰਦੇ ਹਾਂ। ਹਾਂਜੀ, ਹੁਣ ਆਪਾਂ ਸਟਾਰਟ ਕਰਦੇ ਹਾਂ video. Past perfect continuous tense. Past perfect continuous tense ਕੀ ਹੁੰਦਾ? ਜਿਵੇਂ ਆਪਾਂ ਨੂੰ ਨਾਮ ਤੋਂ ਹੀ ਪਤਾ ਲੱਗਿਆ, ਪਾਸਟ, ਲੰਘ ਚੁੱਕਿਆ ਸਮਾਂ। ਇਸ Past Perfect Continuous Tense 'ਚ ਕੀ ਹੁੰਦਾ? ਜੋ ਕੰਮ ਕਾਫੀ ਲੰਬੇ ਸਮੇਂ ਤੱਕ ਪਾਸਟ 'ਚ ਚੱਲਦਾ ਰਿਹਾ ਹੋਵੇ, ਪਾਸਟ 'ਚ ਕਾਫੀ ਲੰਬੇ ਸਮੇਂ ਤੱਕ, ਜਿਵੇਂ ਉਹ ਪੜ੍ਹ ਰਿਹਾ ਸੀ, 2 ਘੰਟਿਆਂ ਤੋਂ ਪੜ੍ਹ ਰਿਹਾ ਸੀ, 2 ਘੰਟੇ, ਠੀਕ ਹੈ, ਇਸ ਤਰ੍ਹਾਂ। ਅਤੇ ਇਸ ਟੈਂਸ ਦੀ ਫਿਰ ਆਪਾਂ ਨੂੰ ਪਹਿਚਾਣ ਕਿਵੇਂ ਹੋਏਗੀ? ਜਦੋਂ ਆਪਾਂ ਪੰਜਾਬੀ ਤੋਂ english 'ਚ ਕਨਵਰਟ ਕਰਨਾ, ਤਾਂ ਇਸ ਦੀ ਪਹਿਚਾਣ ਹੈ ਜਿਨ੍ਹਾਂ ਵਾਕਾਂ ਦੇ ਅੰਤ ਵਿੱਚ ਤੋਂ ਰਿਹਾ ਸੀ, ਰਾਮ 2 ਘੰਟਿਆਂ ਤੋਂ ਪੜ੍ਹ ਰਿਹਾ ਸੀ, ਤੋਂ ਰਹੇ ਸਨ, ਲੜਕੇ ਕੱਲ੍ਹ ਤੋਂ ਮੈਚ ਖੇਡ ਰਹੇ ਸਨ, ਤੋਂ ਰਹੀ ਸੀ, ਲੜਕੀ 1 ਘੰਟੇ ਤੋਂ ਗੀਤ ਗਾ ਰਹੀ ਸੀ, ਤੋਂ ਰਹੇ ਸਨ, ਲੜਕੇ 2 ਘੰਟਿਆਂ ਤੋਂ ਫੁੱਟਬਾਲ ਖੇਡ ਰਹੇ ਸਨ, ਤੋਂ ਰਹੀਆਂ ਸਨ, ਤੋਂ ਰਹੀਆਂ ਸਨ, ਲੜਕੀਆਂ 1 ਘੰਟੇ ਤੋਂ ਪੇਂਟਿੰਗ ਬਣਾ ਰਹੀਆਂ ਸਨ। ਕੁਛ ਵੀ ਆਪਾਂ ਆ ਸਕਦਾ ਆਪਾਂ ਨੂੰ। ਤਾਂ ਹਰੇਕ, ਜਿਵੇਂ ਤੁਹਾਨੂੰ ਪਹਿਲਾਂ ਵੀ ਦੱਸਿਆ ਆਪਾਂ, ਹਰੇਕ ਟੈਂਸ ਦੀਆਂ ਫੋਰ ਫੋਰ ਫਾਰਮਸ ਹੁੰਦੀਆਂ ਨੇ। ਜਿਹੜੇ ਸੈਂਟੈਂਸਿਸ ਨੇ ਉਹ ਫੋਰ ਫਾਰਮਸ 'ਚ ਹੁੰਦੇ ਨੇ ਹਰੇਕ ਟੈਂਸ ਦੇ। ਪਹਿਲਾ ਹੈ ਜਿਵੇਂ ਅਫਰਮੇਟਿਵ ਸੈਂਟੈਂਸਿਸ। ਅਫਰਮੇਟਿਵ ਸੈਂਟੈਂਸਿਸ ਕਿਹੜੇ ਹੁੰਦੇ ਨੇ? ਹਾਂ ਵਾਚਕ ਵਾਕ, ਹਾਂ ਵਾਚਕ ਵਾਕ। ਅੱਗੇ negative, second form negative sentences. Negative sentences ਨਾ ਵਾਚਕ, ਨਹੀਂ ਵਾਲੇ। ਥਰਡ ਇੰਟਰੋਗੇਟਿਵ। ਇੰਟਰੋਗੇਟਿਵ ਹੁੰਦੇ ਨੇ ਜਿਨ੍ਹਾਂ 'ਚ ਪ੍ਰਸ਼ਨ ਪੁੱਛਿਆ ਜਾਂਦਾ ਹੈ, ਪ੍ਰਸ਼ਨਵਾਚਕ। ਨੈਗੇਟਿਵ ਇੰਟਰੋਗੇਟਿਵ ਜਿਹੜੇ ਨਾਂਵਾਚਕ ਵੀ ਹੁੰਦੇ ਨੇ ਅਤੇ ਪ੍ਰਸ਼ਨਵਾਚਕ ਵੀ ਹੁੰਦੇ ਨੇ। ਨਾਂਵਾਚਕ, ਪ੍ਰਸ਼ਨਵਾਚਕ, ਜਿਨ੍ਹਾਂ 'ਚ ਪ੍ਰਸ਼ਨ ਵੀ ਪੁੱਛਿਆ ਜਾਂਦਾ ਹੈ ਅਤੇ ਨਹੀਂ 'ਚ ਪੁੱਛਿਆ ਜਾਂਦਾ, ਠੀਕ ਹੈ। ਇਹ ਸੀਗੀਆਂ ਫੋਰ ਫਾਰਮਸ। ਹਾਂਜੀ, ਹੁਣ ਸਭ ਤੋਂ ਪਹਿਲਾਂ ਆਪਾਂ ਕਰਾਂਗੇ ਫਸਟ ਫਾਰਮ, ਕਿਹੜੀ ਹੈ? ਅਫਰਮੇਟਿਵ ਸੈਂਟੈਂਸਿਸ। ਜਿਵੇਂ ਅਫਰਮੇਟਿਵ ਸੈਂਟੈਂਸਿਸ, Affirmative sentences. ਹਾਂਜੀ, ਹੁਣ ਇਸ ਦਾ ਰੂਲ ਕੀ ਹੈ? ਅਫਰਮੇਟਿਵ ਸੈਂਟੈਂਸ ਹੈ ਜੋ, ਇਸ ਦਾ ਰੂਲ ਕੀ ਹੈ? ਇਸ ਦਾ ਰੂਲ ਹੈ ਪਾਸਟ ਪਰਫੈਕਟ ਕੰਟੀਨਿਊਸ ਟੈਂਸ 'ਚ ਸਭ ਤੋਂ ਪਹਿਲਾਂ ਕੀ ਆਏਗਾ? Subject plus had been plus V1, ਮਤਲਬ first form of verb, plus ING। First form ਦੇ ਨਾਲ, ਵਰਬ ਦੇ ਨਾਲ ING ਲੱਗਾ ਹੋਏਗਾ, ਪਲੱਸ ਆਬਜੈਕਟ ਪਲੱਸ। ਹਾਂਜੀ, ਇੱਥੇ ਧਿਆਨ ਦੇਣਾ ਹੁਣ। ਬਾਕੀ ਸਬਜੈਕਟ ਜਿਹੜੇ ਆਪਾਂ ਸੈਂਟੈਂਸ ਜਾਂ ਟੈਂਸ ਪਹਿਲਾਂ ਪੜ੍ਹੇ ਨੇ, ਉਹਨਾਂ 'ਚ ਇੱਥੇ ਤੱਕ ਹੀ ਹੁੰਦਾ ਸੀ, ਪਰਫੈਕਟ ਟੈਂਸ ਤੱਕ, ਭਾਵੇਂ ਉਹ ਇਨਡੈਫੀਨੇਟ ਸੀਗੇ, ਸਿੰਪਲ ਜਾਂ ਕੰਟੀਨਿਊ ਸੀ ਜਾਂ ਫਿਰ ਉਹ ਪਰਫੈਕਟ ਸੀ। ਉਹਨਾਂ 'ਚ ਕੀ ਸੀ? ਸਬਜੈਕਟ, ਉਸ ਤੋਂ ਬਾਅਦ helping verb, then verb, then object। ਹੁਣ ਇਸ ਦੇ ਨਾਲ ਅੱਗੇ ਟਾਈਮ ਲੱਗੇਗਾ। Time past perfect continuous tense, present perfect continuous tense ਜਾਂ ਫਿਰ ਫਿਊਚਰ ਪਰਫੈਕਟ ਕੰਟੀਨਿਊਸ ਟੈਂਸ, ਇਹਨਾਂ 'ਚ ਫਿਰ ਅੱਗੇ ਟਾਈਮ ਆ ਜਾਏਗਾ। ਟਾਈਮ ਤੋਂ ਪਹਿਲਾਂ ਫਿਰ ਕੀ ਲੱਗੇਗਾ? ਇੱਕ ਸਿੰਸ ਜਾਂ ਫਾਰ, ਸਿੰਸ ਜਾਂ ਫਾਰ, then time. ਇਹ ਦੋ ਚੀਜ਼ਾਂ ਐਡ ਹੋਣਗੀਆਂ ਇਹਨਾਂ ਟੈਂਸਿਸ 'ਚ। ਜਿਵੇਂ ਆਪਾਂ ਫਸਟ ਇੱਕ ਸੈਂਟੈਂਸ ਬਣਾਉਂਦੇ ਹਾਂ, ਕਿਸੇ ਦਾ ਵੀ ਤੁਸੀਂ ਨਾਮ ਲਿਖ ਸਕਦੇ ਹੋ, ਜਿਵੇਂ ਰਾਮ ਇਸ ਸਕੂਲ ਵਿੱਚ 2015 ਤੋਂ ਪੜ੍ਹ ਰਿਹਾ ਸੀ। ਹਾਂਜੀ, ਇਸ ਦੇ ਕੁਛ ਰੂਲ ਨੇ ਕਿ ਤੁਹਾਨੂੰ ਕਿਵੇਂ ਪਤਾ ਲੱਗੇਗਾ ਕਿ ਸਿੰਸ ਕਿਹਦੇ ਨਾਲ ਆਏਗਾ, ਫਾਰ ਕਿਹਦੇ ਨਾਲ ਆਏਗਾ, ਸਿੰਸ ਕਿਸ ਨਾਲ ਆਏਗਾ ਅਤੇ ਫਾਰ ਕਿਸ ਨਾਲ ਆਏਗਾ। ਸਿੰਸ, then for. ਹਾਂਜੀ, ਸਿੰਸ ਕਿੱਥੇ ਲੱਗੇਗਾ? ਜਿੱਥੇ ਪੁਆਇੰਟ ਆਫ ਟਾਈਮ ਹੋਵੇ। ਸਿੰਸ ਕਿਹਦੇ ਨਾਲ ਲਾਵਾਂਗੇ ਆਪਾਂ? Point of time. Point of time means exact time, proper time ਸਾਨੂੰ ਪਤਾ ਹੋਵੇ, ਜਿਵੇਂ ਸ਼ਾਮ 4 ਵਜੇ ਤੋਂ, ਸਵੇਰੇ 4 ਵਜੇ ਤੋਂ, ਠੀਕ ਹੈ, ਜਾਂ ਕੋਈ ਵੀ ਈਅਰ ਦਿੱਤਾ ਹੋਵੇ, ਠੀਕ ਹੈ, ਜਾਂ ਕੋਈ ਈਵਨਿੰਗ, ਮਾਰਨਿੰਗ, ਯੈਸਟਰਡੇ, ਇਸ ਤਰ੍ਹਾਂ। Point of time means exact time. For ਕਿਹਦੇ ਨਾਲ ਲੱਗੇਗਾ ਹੁਣ? ਫਾਰ ਜਿੱਥੇ ਡਿਊਰੇਸ਼ਨ ਆਫ ਟਾਈਮ ਹੋਵੇ।
Duration of time ਮਤਲਬ ਕੁਛ ਦੇਰ ਤੋਂ, ਕਾਫੀ ਦੇਰ ਤੋਂ, ਕੁਛ ਘੰਟਿਆਂ ਤੋਂ, ਕੁਛ ਮਹੀਨਿਆਂ ਤੋਂ, ਕੁਛ ਸਾਲਾਂ ਤੋਂ, ਇਸ ਤਰ੍ਹਾਂ ਉਹ ਹੁੰਦਾ ਡਿਊਰੇਸ਼ਨ ਆਫ ਟਾਈਮ। ਇਹ ਕਿਹਦੇ ਨਾਲ, ਐਗਜੈਕਟ ਵਰਡ ਜਿਹੜੇ ਹੈਗੇ ਨੇ, ਕਿਹਦੇ ਨਾਲ ਸਿੰਸ, ਕਿਹਦੇ ਨਾਲ ਫਾਰ ਲੱਗੇਗਾ, ਆਪਾਂ ਪ੍ਰੈਜ਼ੈਂਟ ਪਰਫੈਕਟ ਕੰਟੀਨਿਊਸ ਟੈਨਸ 'ਚ ਇਹ ਸਾਰਾ ਤੁਹਾਨੂੰ ਦੱਸਿਆ ਹੋਇਆ। ਤੁਸੀਂ ਪ੍ਰੈਜ਼ੈਂਟ ਪਰਫੈਕਟ ਕੰਟੀਨਿਊਸ ਟੈਨਸ ਜਾ ਕੇ ਦੇਖ ਸਕਦੇ ਹੋ ਆਪਣੇ ਚੈਨਲ 'ਤੇ, ਉਸ ਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ 'ਚ ਦੇ ਦਾਂਗੇ। ਹੁਣ ਜਿਵੇਂ ਇੱਕ ਆਪਾਂ ਸੈਂਟੈਂਸ ਬਣਾਉਂਦੇ ਆ, ਰਾਮ ਇਸ ਸਕੂਲ ਵਿੱਚ 2015 ਤੋਂ ਪੜ੍ਹ ਰਿਹਾ ਸੀ ਜਾਂ ਪੜ੍ਹਾਈ ਕਰ ਰਿਹਾ ਸੀ, ਪੜ੍ਹ ਰਿਹਾ ਸੀ। ਹਾਂਜੀ, ਸਬਜੈਕਟ ਕੀ ਹੈ ਇਹਦੇ 'ਚ ਫਿਰ? ਰਾਮ। Then Ram ਦੇ ਨਾਲ ਫਿਰ ਆਪਾਂ ਅੱਗੇ ਆਪਾਂ ਰੂਲ ਦੇਖਾਂਗੇ। ਹੁਣ ਸਬਜੈਕਟ ਲੱਗ ਗਿਆ, ਇਸ ਤੋਂ ਬਾਅਦ ਫਿਰ ਆਪਾਂ ਕੀ ਲਗਾਉਣਾ ਹੈ? Had been. Ram had been. ਹੁਣ ਆਪਾਂ V1 ਲਗਾਉਣਾ ਹੈ। ਪੜ੍ਹਾਈ ਕਰ ਰਿਹਾ ਸੀ, ਸਟੱਡੀ ਕਰ ਰਿਹਾ ਸੀ, ਸਟੱਡੀਇੰਗ, ਫਸਟ ਫਾਰਮ ਨਾਲ ING। Ram had been studying. ਹੁਣ ਇੱਥੇ ਆ ਗਿਆ ਇਸ ਸਕੂਲ ਵਿੱਚ, in this school, in this school. ਇੱਥੇ ਫਿਰ ਸਿੰਸ ਆਬਜੈਕਟ ਲੱਗ ਗਿਆ, ਠੀਕ ਹੈ, in this school. Then since ਜਾਂ ਫਾਰ ਚੋਂ ਅਸੀਂ ਕੀ ਲਗਾਵਾਂਗੇ? 2015 ਸਾਨੂੰ ਐਗਜੈਕਟ ਟਾਈਮ ਦੇਤਾ, ਠੀਕ ਹੈ, ਤਾਂ ਅਸੀਂ ਸਿੰਸ ਲਗਾਵਾਂਗੇ। ਸਿੰਸ, ਅੱਗੇ ਟਾਈਮ, ਟਾਈਮ ਕੀ ਦਿੱਤਾ ਹੈ? 2015। ਇਸ ਤਰ੍ਹਾਂ ਹੀ ਤੁਹਾਡੇ ਸੈਂਟੈਂਸ ਬਣਨਗੇ। ਆਪਾਂ ਸੈਕਿੰਡ ਸੈਂਟੈਂਸ ਹੋਰ ਬਣਾ ਲੈਂਦੇ ਹਾਂ। ਜਿਵੇਂ ਕੋਈ ਵੀ ਸੈਂਟੈਂਸ ਬਣਾ ਲਓ, ਆਪਾਂ ਲਿਖ ਦਿੰਦੇ ਹਾਂ 3 ਦਿਨਾਂ ਤੋਂ, ਜਾਂ ਕਈ ਦਿਨਾਂ ਤੋਂ ਵੀ ਲਿਖ ਸਕਦੇ ਹਾਂ। 3 ਦਿਨਾਂ ਤੋਂ ਮੀਂਹ ਪੈ ਰਿਹਾ ਸੀ ਜਾਂ ਬਾਰਿਸ਼ ਹੋ ਰਹੀ ਸੀ। ਤਾਂ ਫਿਰ ਸਬਜੈਕਟ ਕੀ ਹੈ ਇਸ 'ਚ? It. It had been raining It had been raining. ਹਾਂਜੀ, ਹੁਣ ਆਪਾਂ ਸਿੰਸ ਜਾਂ ਫਾਰ ਚੋਂ ਕੀ ਲਗਾਉਣਾ? 3 ਦਿਨਾਂ ਤੋਂ ਪੈ ਰਿਹਾ ਸੀ। 3 ਦਿਨ ਸਾਨੂੰ ਪਤਾ ਨਹੀਂ ਕਿ ਕਿਹੜੇ 3 ਦਿਨ ਨੇ, ਤਾਂ ਇੱਥੇ ਅਸੀਂ ਫਾਰ ਲਗਾਵਾਂਗੇ। ਫਾਰ 3 ਡੇਜ਼, 3 ਦਿਨਾਂ ਤੋਂ ਮੀਂਹ ਪੈ ਰਿਹਾ ਸੀ। It had been raining for 3 days. ਜਾਂ ਜਿਵੇਂ ਆਪਾਂ ਜੇ ਪਲੂਰਲ 'ਚ ਬਣਾਉਣਾ ਤਾਂ ਵੀ ਤੁਸੀਂ ਹੈਡ ਹੀ ਲਗਾਉਣਾ। ਜਿਵੇਂ ਲੜਕੇ ਸ਼ਾਮ 7 ਵਜੇ ਤੋਂ, ਲੜਕੇ ਸ਼ਾਮ 7 ਵਜੇ ਤੋਂ ਫੁੱਟਬਾਲ ਖੇਡ ਰਹੇ ਸਨ। ਦਾ ਬੁਆਏਜ਼, ਹੁਣ ਇੱਥੇ ਦੇਖੋ, ਜਿਹੜਾ ਸਿੰਗੂਲਰ ਹੈ ਉਹਦੇ ਨਾਲ ਵੀ ਹੈਡ ਬੀਨ, ਪਲੂਰਲ ਹੈ ਉਹਦੇ ਨਾਲ ਵੀ had. The boys had been playing football. ਹਾਂਜੀ, ਹੁਣ ਇੱਥੇ 7 ਵਜੇ ਤੋਂ, ਸ਼ਾਮ 7 ਵਜੇ ਐਗਜੈਕਟ ਟਾਈਮ ਹੈ, ਤਾਂ ਇੱਥੇ ਫਿਰ ਅਸੀਂ ਕੀ ਲਗਾਵਾਂਗੇ? ਸਿੰਸ। ਸਿੰਸ 7 PM। ਜਿਵੇਂ ਹੋਰ ਸੈਂਟੈਂਸ ਆਪਾਂ ਬਣਾ ਲਈਏ, ਉਹ ਇੱਕ ਘੰਟੇ ਤੋਂ ਗਾ ਰਹੀ ਸੀ। ਉਹ ਇੱਕ ਘੰਟੇ ਤੋਂ ਗਾ ਰਹੀ ਸੀ। ਹਾਂਜੀ, ਉਹ ਇੱਕ ਘੰਟੇ ਤੋਂ ਗਾ ਰਹੀ ਸੀ, ਤਾਂ ਇਸ 'ਚ ਸਬਜੈਕਟ ਕੀ ਹੈ? ਉਹ। ਉਹ ਕੀ ਹੈ? ਲੜਕੀ ਹੈ। ਇਸ ਕਰਕੇ ਆਪਾਂ ਕੀ ਲਗਾਵਾਂਗੇ? She. She had been singing. She had been singing. ਹੁਣ ਇੱਥੇ ਇੱਕ ਘੰਟੇ ਤੋਂ, ਤਾਂ ਕੀ ਲਗਾਵਾਂਗੇ ਆਪਾਂ? ਐਗਜੈਕਟ ਨਹੀਂ ਪਤਾ ਕਿ ਕਿੰਨੇ ਟਾਈਮ ਤੋਂ, ਮੀਨਜ਼ ਕਿੰਨੇ ਵਜੇ ਤੋਂ। ਸਿੰਗਿੰਗ ਫਾਰ 1 ਆਰ।
ਜੇ ਹੁਣ ਹੁੰਦਾ ਉਹ ਇੱਕ ਘੰਟੇ ਤੋਂ ਸਟੇਜ 'ਤੇ ਗਾ ਰਹੀ ਸੀ, ਤਾਂ ਫਿਰ ਆਪਾਂ ਸਿੰਗਿੰਗ ਤੋਂ ਬਾਅਦ ਸਟੇਜ ਲਿਖਦੇ, ਜਾਂ ਉਹ ਇੱਕ ਘੰਟੇ ਤੋਂ ਕਿਤੇ ਵੀ ਲਿਖ ਸਕਦੇ ਹਾਂ ਆਪਾਂ, ਗਰਾਊਂਡ ਵਿੱਚ ਗਾ ਰਹੀ ਸੀ, ਇਨ ਦਾ ਗਰਾਊਂਡ ਸਿੰਗਿੰਗ ਤੋਂ ਬਾਅਦ ਲਿਖਦੇ, ਠੀਕ ਹੈ। ਇਸ 'ਚ ਹੈ ਨਹੀਂ ਸੀ, ਇਸ ਕਰਕੇ ਆਪਾਂ ਇੱਥੇ ਆਬਜੈਕਟ ਨਹੀਂ ਲਗਾਇਆ। ਫਾਰ 1 ਆਰ। ਹਾਂਜੀ, ਇਹ ਤਾਂ ਹੋ ਗਏ ਸਾਡੇ ਅਫਰਮੇਟਿਵ ਸੈਂਟੈਂਸ, ਹਾਂ ਵਾਚਕ ਜਿਹੜੇ ਸੈਂਟੈਂਸ ਨੇ। ਹੁਣ ਅੱਗੇ ਨੈਗੇਟਿਵ ਸੈਂਟੈਂਸਿਸ। ਆਪਾਂ ਨੈਗੇਟਿਵ ਸੈਂਟੈਂਸਿਸ ਇਹਨਾਂ ਸੈਂਟੈਂਸਿਸ ਦੇ ਹੀ ਬਣਾਵਾਂਗੇ। ਹਾਂਜੀ, ਅੱਗੇ ਨੈਗੇਟਿਵ ਸੈਂਟੈਂਸਿਸ, ਨਾਂਹਵਾਚਕ। ਇਸ ਦਾ ਰੂਲ ਕੀ ਆ? ਇਸ ਦਾ ਰੂਲ ਹੈ ਸਬਜੈਕਟ ਪਲੱਸ, ਹਾਂਜੀ, ਇੱਥੇ ਧਿਆਨ ਦੇਣਾ ਹੈ, had not been, had been ਦੇ ਸੈਂਟਰ 'ਚ ਨਾਟ ਆਏਗਾ। ਕਈ ਬੱਚੇ ਇੱਥੇ ਮਿਸਟੇਕ ਕਰ ਜਾਂਦੇ ਆ, ਹੈਡ ਬੀਨ ਨਾਟ ਲਗਾ ਦਿੰਦੇ ਆ, ਠੀਕ ਹੈ, ਪਰ ਹੈਡ ਬੀਨ ਦੇ ਸੈਂਟਰ 'ਚ ਨਾਟ ਆਏਗਾ। ਹੈਡ ਨਾਟ ਬੀਨ, ਬਾਕੀ ਸਾਰਾ ਸੇਮ ਹੀ ਰਹੇਗਾ। ਪਲੱਸ V1 ਦੇ ਨਾਲ ING, then object, then since ਜਾਂ ਫਾਰ, then time. ਜਿਹੜੇ ਆਪਾਂ ਹਾਂ ਵਾਚਕ ਸੈਂਟੈਂਸ ਬਣਾਏ ਨੇ, ਆਪਾਂ ਉਹਨਾਂ ਦੇ ਹੀ ਨਾਂਹ ਵਾਚਕ ਸੈਂਟੈਂਸ ਬਣਾਵਾਂਗੇ, ਯਾਨੀ ਕਿ ਨੈਗੇਟਿਵ ਸੈਂਟੈਂਸ, ਤਾਂ ਕਿ ਚੰਗੀ ਤਰ੍ਹਾਂ ਸਮਝ ਆ ਜੇ। ਜਿਵੇਂ ਸਾਡਾ ਪਹਿਲਾ ਸੈਂਟੈਂਸ ਸੀ, ਰਾਮ ਇਸ ਸਕੂਲ ਵਿੱਚ 2015 ਤੋਂ ਨਹੀਂ ਪੜ੍ਹ ਰਿਹਾ ਸੀ ਜਾਂ ਨਹੀਂ ਪੜ੍ਹਾਈ ਕਰ ਰਿਹਾ ਸੀ। ਹਾਂਜੀ, ਇੱਥੇ ਤੁਸੀਂ ਨੈਗੇਟਿਵ 'ਚ ਦੇਖਣਾ ਕਿ ਨੈਗੇਟਿਵ 'ਚ ਪਹਿਚਾਣ ਕਿਵੇਂ ਕਰਨੀ ਹੈ। ਇੱਥੇ ਨਹੀਂ ਆ ਜਾਏਗਾ, ਤੋਂ ਨਹੀਂ ਰਿਹਾ ਸੀ, ਤੋਂ ਨਹੀਂ ਰਹੇ ਸਨ, ਤੋਂ ਨਹੀਂ ਰਹੀਆਂ ਸਨ। ਸਬਜੈਕਟ ਕੀ ਹੈ ਇਹਦੇ 'ਚ ਫਿਰ? Ram had not been studying in this school ਹਾਂਜੀ, ਹੁਣ ਇੱਥੇ 2015 ਹੈ, ਤਾਂ ਜਿਵੇਂ ਆਪਾਂ ਪਹਿਲਾਂ ਲਗਾਇਆ ਸੀ ਅਫਰਮੇਟਿਵ 'ਚ, ਉਸੇ ਤਰ੍ਹਾਂ ਲਗਾਉਣਾ ਹੈ, ਸਿੰਸ 2015। ਆਪਾਂ ਇੱਕ ਸੈਂਟੈਂਸ ਹੋਰ ਬਣਾ ਲੈਂਦੇ ਹਾਂ। ਹੁਣ ਆਪਾਂ ਫਾਰ ਵਾਲਾ ਸੈਂਟੈਂਸ ਬਣਾ ਲੈਂਦੇ ਹਾਂ। ਉਹ ਇੱਕ ਘੰਟੇ ਤੋਂ ਨਹੀਂ ਗਾ ਰਹੀ ਸੀ। ਉਹ ਇੱਕ ਘੰਟੇ ਤੋਂ ਨਹੀਂ ਗਾ ਰਹੀ ਸੀ। She had not been singing for one hour. ਹਾਂਜੀ, ਉਮੀਦ ਹੈ ਤੁਹਾਨੂੰ ਸਮਝ ਆ ਗਿਆ ਹੋਵੇਗਾ। ਬਾਕੀ ਜਿਹੜੇ ਆਪਾਂ ਅਫਰਮੇਟਿਵ ਬਣਾਏ ਸੀ, ਉਹ ਤੁਸੀਂ ਆਪਣੇ ਆਪ ਨੈਗੇਟਿਵ ਬਣਾਉਣੇ ਨੇ ਇਹੀ ਰੂਲ ਯੂਜ਼ ਕਰਕੇ। ਅੱਗੇ ਹੈ ਇੰਟਰੋਗੇਟਿਵ ਸੈਂਟੈਂਸਿਸ। ਇੰਟਰੋਗੇਟਿਵ ਸੈਂਟੈਂਸਿਸ ਦਾ ਰੂਲ ਕੀ ਹੈ? ਪ੍ਰਸ਼ਨਵਾਚਕ। ਇਸ ਦਾ ਰੂਲ ਹੈ, ਜੋ ਆਪਾਂ ਹੈਡ ਬੀਨ ਲਗਾਇਆ, ਉਸ ਚੋਂ ਹੈਡ ਅੱਗੇ ਆ ਜਾਏਗਾ ਸਬਜੈਕਟ ਤੋਂ ਪਹਿਲਾਂ, then subject, then been। Had plus subject plus been plus V1 ing plus object plus since, for plus time। ਬਾਕੀ ਸਾਰਾ ਸੈਂਟੈਂਸ ਸੇਮ ਹੀ ਆਏਗਾ, ਸਿਰਫ ਹੈਡ ਸਬਜੈਕਟ ਤੋਂ ਪਹਿਲਾਂ ਆਏਗਾ। ਪਹਿਲਾਂ ਹੈਡ ਲੱਗੇਗਾ, ਫਿਰ ਸਬਜੈਕਟ ਲੱਗੇਗਾ, then ਬੀਨ ਲੱਗੇਗਾ। ਜਿਵੇਂ ਅਸੀਂ ਪਹਿਲਾ ਸੈਂਟੈਂਸ ਹੀ ਬਣਾਉਂਦੇ ਆ, ਕੀ ਰਾਮ ਇਸ ਸਕੂਲ ਵਿੱਚ 2015 ਤੋਂ ਪੜ੍ਹ ਰਿਹਾ ਸੀ? ਮਤਲਬ ਕੁਐਸਚਨ ਪੁੱਛ ਲਿਆ, ਕੀ ਉਹ ਪੜ੍ਹ ਰਿਹਾ ਸੀ? ਹਾਂਜੀ, ਸਬਜੈਕਟ ਇਹਦੇ 'ਚ ਐਂਡ 'ਚ ਕੁਐਸਚਨ ਮਾਰਕ ਜ਼ਰੂਰ ਲਗਾਉਣਾ ਹੈ, ਨਹੀਂ ਤਾਂ ਤੁਹਾਡਾ ਮਾਰਕਸ ਕੱਟਿਆ ਜਾਏਗਾ। ਕੀ ਰਾਮ, ਹੁਣ ਹੈਡ ਅੱਗੇ ਆ ਜਾਏਗਾ ਸਭ ਤੋਂ, ਹੈਡ ਰਾਮ ਬੀਨ। ਇੱਥੇ ਵੀ ਮਿਸਟੇਕ ਹੋ ਜਾਂਦੀ ਹੈ ਸਟੂਡੈਂਟਸ ਤੋਂ। ਇੱਥੇ ਹੈਡ ਬੀਨ ਅੱਗੇ ਲਗਾਉਂਦੇ ਆ, ਫਿਰ ਸਬਜੈਕਟ ਲਗਾਉਂਦੇ ਆ। That is wrong. Had Ram been studying In this school since 2015 question mark. Ki second sentence ਆਪਾਂ ਬਣਾਉਣੇ ਆ, ਕੀ ਉਹ ਇੱਕ ਘੰਟੇ ਤੋਂ ਗਾ ਰਹੀ ਸੀ? Had she been singing for 1 hour? For 1 hour. ਹਾਂਜੀ, ਇਹ ਹੋ ਗਿਆ ਸਾਡਾ ਇੰਟਰੋਗੇਟਿਵ ਸੈਂਟੈਂਸਿਸ। ਇਸ ਦੇ ਵੀ ਬਾਕੀ ਜਿਹੜੇ ਰਹਿ ਗਏ, ਉਹ ਤੁਸੀਂ ਆਪਣੇ ਆਪ ਬਣਾਉਣੇ ਨੇ। ਇੰਟਰੋਗੇਟਿਵ ਸੈਂਟੈਂਸਿਸ ਤੋਂ ਬਾਅਦ ਆਪਣਾ ਹੈਗਾ ਹੈ ਇੰਟਰੋਗੇਟਿਵ ਨੈਗੇਟਿਵ ਜਾਂ negative interrogative. Interrogative negative sentences. ਹਾਂਜੀ, ਇਸ ਦਾ ਰੂਲ ਕੀ ਆ? ਜਿਹੜਾ ਇੰਟਰੋਗੇਟਿਵ ਵੀ ਹੋਵੇ, ਯਾਨੀ ਕਿ ਕੁਐਸਚਨ ਵੀ ਪੁੱਛਿਆ ਹੋਵੇ ਤੇ ਨੈਗੇਟਿਵ ਵੀ ਹੋਵੇ। ਇਸ 'ਚ ਵੀ ਪਹਿਲਾਂ ਦੀ ਤਰ੍ਹਾਂ ਹੈਡ ਅੱਗੇ ਆਏਗਾ, plus subject plus not plus been. ਇੱਥੇ ਵੀ ਸਟੂਡੈਂਟਸ ਤੋਂ ਮਿਸਟੇਕ ਹੋ ਜਾਂਦੀ ਹੈ, ਉਹ ਹੈਡ ਨਾਟ ਇਕੱਠਾ ਲਗਾ ਦਿੰਦੇ ਆ, ਫਿਰ ਸਬਜੈਕਟ ਲਗਾਉਂਦੇ ਆ, ਜਿਹੜਾ ਕਿ ਗਲਤ ਹੈ। ਪਹਿਲਾਂ ਸਬਜੈਕਟ ਹੈਡ ਆਏਗਾ, ਫਿਰ ਸਬਜੈਕਟ ਆਏਗਾ, ਫਿਰ ਨਾਟ ਆਏਗਾ, ਫਿਰ ਬੀਨ, ਬੀਨ ਤੋਂ ਬਾਅਦ V1 ing ing plus object plus since, for plus time, then question mark. ਜਿਵੇਂ ਆਪਣਾ ਫਸਟ ਸੈਂਟੈਂਸ ਸੀ, ਕੀ ਰਾਮ ਇਸ ਸਕੂਲ ਵਿੱਚ 2015 ਤੋਂ ਨਹੀਂ ਪੜ੍ਹ ਰਿਹਾ ਸੀ? ਕੀ ਰਾਮ ਇਸ ਸਕੂਲ ਵਿੱਚ 2015 ਤੋਂ ਨਹੀਂ ਪੜ੍ਹ ਰਿਹਾ ਸੀ?
Then ਕੀ ਆਏਗਾ ਫਿਰ? Then had Ram not been studying in this school since 2015 question mark. ਇੱਕ ਸੈਂਟੈਂਸ ਹੋਰ ਬਣਾ ਲੈਂਦੇ ਆਪਾਂ। ਕੀ ਉਹ ਇੱਕ ਘੰਟੇ ਤੋਂ ਗਾ ਰਹੀ ਸੀ ਉਸਦਾ, ਕੀ ਉਹ ਇੱਕ ਘੰਟੇ ਤੋਂ ਨਹੀਂ ਗਾ ਰਹੀ ਸੀ? ਕੀ ਉਹ ਇੱਕ ਘੰਟੇ ਤੋਂ ਨਹੀਂ ਗਾ ਰਹੀ ਸੀ? Had she not been singing for 1 hour question mark. ਹਾਂਜੀ, ਇਹ ਸੀ ਸਾਡਾ ਪਾਸਟ ਪਰਫੈਕਟ ਕੰਟੀਨਿਊਸ ਟੈਂਸ। ਉਮੀਦ ਕਰਦੀ ਹਾਂ ਤੁਹਾਨੂੰ ਸਾਰਿਆਂ ਨੂੰ ਸਮਝ ਆ ਗਿਆ ਹੋਵੇਗਾ, ਪਰ ਜੇ ਫਿਰ ਵੀ ਤੁਹਾਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਡਾਊਟ ਹੈ ਤਾਂ ਤੁਸੀਂ ਕਮੈਂਟਸ ਵਿੱਚ ਡਾਊਟ ਆਪਣਾ ਕਲੀਅਰ ਕਰ ਸਕਦੇ ਹੋ, ਪੁੱਛ ਸਕਦੇ ਹੋ। You can ask your comments in the comments. Comment ਜ਼ਰੂਰ ਕਰ ਦਿਓ ਕਿ ਵੀਡੀਓ ਕਿਸ ਤਰ੍ਹਾਂ ਦੀ ਲੱਗੀ। ਲਾਈਕ ਜ਼ਰੂਰ ਕਰਿਓ ਜੇ ਵੀਡੀਓ ਪਸੰਦ ਆਈ ਹੋਵੇ। ਪਲੀਜ਼ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ ਅਤੇ ਸ਼ੇਅਰ ਜ਼ਰੂਰ ਕਰ ਦਿਓ ਵੀਡੀਓ। ਜੇ ਅਜੇ ਤੱਕ ਤੁਸੀਂ ਸਾਡਾ ਚੈਨਲ subscribe ਨਹੀਂ ਕੀਤਾ ਤਾਂ ਪਲੀਜ਼ ਚੈਨਲ ਨੂੰ subscribe ਜ਼ਰੂਰ ਕਰਿਓ, ਕਿਉਂਕਿ ਇਸ ਚੈਨਲ 'ਤੇ ਤੁਹਾਡੇ ਲਈ, ਸਾਰੇ ਸਟੂਡੈਂਟਸ ਲਈ ਬਹੁਤ ਇਨਫੋਰਮੇਟਿਵ ਵੀਡੀਓਜ਼ ਅਸੀਂ ਅਪਲੋਡ ਕਰਦੇ ਹਾਂ ਅਤੇ ਸਾਰੀਆਂ ਭੈਣਾਂ ਲਈ, ਜਿਵੇਂ ਸਿਲਾਈ ਸਿੱਖਣਾ ਚਾਹੁੰਦੀਆਂ ਨੇ ਜਿਹੜੀਆਂ ਭੈਣਾਂ, ਉਹਨਾਂ ਲਈ ਮੈਂ ਸਿਲਾਈ ਦੀਆਂ ਵੀਡੀਓਜ਼ ਵੀ ਅਸੀਂ ਅਪਲੋਡ ਕਰਦੇ ਹਾਂ। ਇਸ ਕਰਕੇ ਪਲੀਜ਼ ਚੈਨਲ ਨੂੰ subscribe ਜ਼ਰੂਰ ਕਰਿਓ ਜੀ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।